ਫੌਜਾ ਸਿੰਘ ਦੀ ਸੜਕ ਹਾਦਸੇ 'ਚ ਮੌਤ ਬਹੁਤ ਦੁਖਦਾਇਕ ਆ। ਇਹ ਸਹੀ ਆ ਕਿ ਉਹਨਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ ਔਰ ਉਹਨਾਂ ਦੀ ਮੌਤ ਤੇ ਖੈਰ ਦੋ ਚਾਰ ਸਾਲ, ਪੰਜ ਸਾਲ, ਦਸ ਸਾਲ ਬਾਅਦ ਹੋਣੀ ਹੀ ਸੀ, ਲੇਕਿਨ ਫਿਰ ਵੀ ਇਸ ਤਰ੍ਹਾਂ ਉਹਨਾਂ ਦੀ ਮੌਤ ਹੋਣਾ ਇੱਕ ਵਾਕਈ ਦੁਖਦਾਇਕ ਗੱਲ ਹੈ ਔਰ ਪੰਜਾਬ ਸਰਕਾਰ ਨੂੰ ਉਹਨਾਂ ਦੀ ਰੈਕਗਨੀਸ਼ਨ ਨੂੰ ਰੈਕਗਨਾਈਜ਼ ਕਰਦੇ ਹੋਏ ਉਹਨਾਂ ਦੇ ਨਾਂ ਤੇ ਕੋਈ ਯਾਦਗਾਰ ਜ਼ਰੂਰ ਬਣਾਉਣੀ ਚਾਹੀਦੀ ਹੈ। ਹੁਣ ਅੱਜ ਦੇ ਮਸਲੇ ਤੇ ਆਉਂਦੇ ਹਾਂ ਕਿ ਸੜਕਾਂ ਨੂੰ ਹੋਰ ਸੁਰੱਖਿਅਤ ਕਿਵੇਂ ਬਣਾਇਆ ਜਾਵੇ। ਪਿਛਲੇ ਸਾਲ ਤੋਂ ਪੰਜਾਬ ਸਰਕਾਰ ਨੇ ਬਹੁਤ ਚੰਗਾ ਉਪਰਾਲਾ ਕੀਤਾ ਵਾ, ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਆ, ਉਹਦੇ ਨਾਲ ਐਕਸੀਡੈਂਟ ਅੱਗੇ ਨਾਲੋਂ ਘਟੇ ਵੀ ਨੇ, ਲੇਕਿਨ ਉਹਦੇ 'ਚ ਹੋਰ ਵਾਧਾ ਕਰਨ ਦੀ ਲੋੜ ਆ। ਇਸ ਵੇਲੇ ਉਹਦੇ 'ਚ ਜਿੱਥੇ ਤੱਕ ਮੈਨੂੰ ਪਤਾ ਲੱਗਾ ਵਾ ਵੀ ਉਹਦੀ ਨਫਰੀ ਜਿਹੜੀ ਆ ਉਹ ਸਿਰਫ ਪੰਦਰਾਂ ਸੋਲਾਂ ਸੌ ਆ, ਗੱਡੀਆਂ ਬੜੀਆਂ ਲਿਮਟਿਡ ਆ। ਉਹਦੀ ਨਫਰੀ ਤਿੰਨ ਚਾਰ ਗੁਣਾ ਵਧਾਉਣੀ ਚਾਹੀਦੀ ਆ, ਗੱਡੀਆਂ ਬਿਹਤਰ ਦੇਣੀਆਂ ਚਾਹੀਦੀਆਂ ਉਹਨਾਂ ਨੂੰ ਤਾਂ ਕਿ ਉਹ ਵਾਕਈ ਟ੍ਰੈਫਿਕ ਨੂੰ ਕੰਟਰੋਲ ਕਰ ਸਕਣ। ਬਾਕੀ ਕਈ ਹੋਰ ਕਦਮ ਚੁੱਕਣ ਦੀ ਵੀ ਲੋੜ ਹੈ। ਜਿਹੜੇ ਟ੍ਰੈਫਿਕ ਰੂਲਸ ਨੇ, ਰੈਗੂਲੇਸ਼ਨਸ ਨੇ, ਉਹਨਾਂ ਨੂੰ ਅਪਡੇਟ ਕਰਨ ਦੀ ਲੋੜ ਆ, ਉਹਨਾਂ ਨੂੰ ਹੋਰ ਸਖਤ ਕਰਨ ਦੀ ਲੋੜ ਆ। ਅਮਰੀਕਾ, ਕੈਨੇਡਾ ਵਗੈਰਾ ਦੇ ਵਿੱਚ ਉੱਥੇ ਥਾਂ ਥਾਂ ਸਟਾਪ ਸਾਈਨ ਲੱਗੇ, ਜਿੱਥੇ ਵੀ ਚਾਰ ਸੜਕਾਂ ਜਾਂ ਤਿੰਨ ਸੜਕਾਂ ਜਾਂ ਦੋ ਜਾਂ ਦੋ ਸੜਕਾਂ ਮਿਲਦੀਆਂ ਵਾ। ਇੰਡੀਆ ਦੇ ਵਿੱਚ ਇੰਡੀਆ ਦੇ ਮੁਤਾਬਕ ਇਹਨਾਂ ਰੂਲਸ ਨੂੰ ਬਣਾਉਣਾ ਚਾਹੀਦਾ ਵਾ ਕਿ ਜਦੋਂ ਇੱਕ ਛੋਟੀ ਸੜਕ ਤੋਂ ਵੱਡੀ ਸੜਕ ਤੇ ਆਉਂਦਾ ਵਾ, ਉਹਦੇ ਚ ਰਾਈਟ ਆਫ ਵੇ ਕਿਹਦਾ ਹੁੰਦਾ ਵਾ, ਜੇ ਪੈਡੈਸਟਰੀਅਨ ਲੰਘਦਾ ਵਾ, ਕਿਤੇ ਲੋਕ ਕ੍ਰਾਸ ਕਰ ਰਹੇ ਨੇ, ਤਾਂ ਉੱਥੇ ਜਿਹੜਾ ਗੱਡੀ ਚਲਾਉਣ ਵਾਲਾ ਵਾ, ਮੋਟਰਿਸਟ ਆ, ਉਹਦੇ ਕੀ ਫਰਜ਼ ਨੇ ਵਗੈਰਾ ਵਗੈਰਾ। ਸੋ ਸਾਨੂੰ ਜਿਵੇਂ ਸਾਡੇ ਕਾਲਰ ਨੇ ਕਿਹਾ ਵੀ ਆ, ਸਾਡੇ ਕਮੈਂਟ ਵੀ ਆਇਆ ਵਾ ਕਿ ਸਾਡੇ ਕੋਡਸ, ਰੂਲਸ ਜਿਹੜੇ ਨੇ ਉਹਨਾਂ ਨੂੰ ਅਪਡੇਟ ਕਰਨ ਦੀ ਲੋੜ ਆ। ਸਲੋ ਮੂਵਿੰਗ ਟ੍ਰੈਫਿਕ ਹੈ ਜਿਹੜਾ, ਹਾਈਵੇਜ਼ ਤੋਂ, ਵੱਡੀਆਂ ਸੜਕਾਂ ਤੋਂ ਪਾਸੇ ਕਰਨਾ ਚਾਹੀਦਾ ਵਾ। ਉਸੇ ਹੀ ਸੜਕਾਂ ਦੇ ਉੱਤੇ ਇੱਕ ਸੌ ਦਸ, ਇੱਕ ਸੌ ਵੀਹ ਕਿਲੋਮੀਟਰ ਸਪੀਡ ਦੀਆਂ ਗੱਡੀਆਂ ਚੱਲਦੀਆਂ ਵਾ, ਉੱਥੇ ਬੈਲ ਗੱਡੀਆਂ ਵੀ ਆ, ਉੱਥੇ ਹੀ ਸਾਈਕਲਿਸਟ ਵੀ ਆ ਤੇ ਉੱਥੇ ਹੀ ਪੈਦਲ ਚੱਲਣ ਵਾਲੇ ਲੋਕ ਵੀ ਕਈ ਵਾਰ ਉਹਨਾਂ ਸੜਕਾਂ ਤੇ ਚੱਲਦੇ। ਸਲੋ ਮੂਵਿੰਗ ਟ੍ਰੈਫਿਕ ਲਈ ਅੱਡ ਲੇਨਸ, ਫਾਸਟ ਮੂਵਿੰਗ ਟ੍ਰੈਫਿਕ ਲਈ ਅੱਡ ਇੱਕ ਜਾਂ ਦੋ ਲੇਨਸ ਹੋਣ, ਵੀ ਬਹੁਤ ਜ਼ਿਆਦਾ ਫਾਸਟ ਮੂਵਿੰਗ ਇੱਕ ਲੇਨ, ਉਹ ਤੋਂ ਦੂਜੀ ਜਿਹੜੀ ਹੈ ਸਲੋ ਮੂਵਿੰਗ ਟ੍ਰੈਫਿਕ ਲਈ। ਔਰ ਜਦੋਂ ਸ਼ਹਿਰਾਂ ਦੇ ਵਿੱਚ ਜਿੱਥੇ ਸਕੂਲ ਬੱਸਿਸ ਜਦੋਂ ਲੰਘਦੀਆਂ ਵਾ, ਉਦੋਂ ਉਹਦੇ ਨਿਯਮ ਵੀ ਸਟ੍ਰਿਕਟਲੀ ਬਣਾਉਣੇ ਚਾਹੀਦੇ ਔਰ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ। ਸਾਈਕਲਿਸਟ ਔਰ ਪੈਡੈਸਟਰੀਅਨ ਵਾਸਤੇ, ਪੈਦਲ ਚੱਲਣ ਵਾਲੇ ਲੋਕਾਂ ਵਾਸਤੇ ਤੇ ਜਿਹੜੇ ਸਾਈਕਲ ਚਲਾਉਂਦੇ ਨੇ ਉਹਨਾਂ ਵਾਸਤੇ ਸਾਈਕਲ ਟਰੈਕ ਬਣਨੇ ਚਾਹੀਦੇ ਆ, ਸਾਈਡ ਵਾਕ ਬਣਨੀਆਂ ਚਾਹੀਦੀਆਂ, ਖਾਸ ਕਰਕੇ ਸ਼ਹਿਰਾਂ ਦੇ ਵਿੱਚ। ਆਪਾਂ ਦੇਖਿਆ ਵਾ ਕਿ ਲੋਕੀ ਸੈਰ ਵੀ ਮੇਨ ਸੜਕਾਂ ਤੇ ਹੀ ਕਰਦੇ ਆ। ਠੀਕ ਆ, ਫੌਜਾ ਸਿੰਘ ਦੀ ਸੜਕ ਹਾਦਸੇ 'ਚ ਮੌਤ ਬਹੁਤ ਦੁਖਦਾਇਕ ਆ, ਪਰ ਉਹਨਾਂ ਦਾ ਮੇਨ ਹਾਈਵੇ ਜਲੰਧਰ ਪਠਾਨਕੋਟ ਹਾਈਵੇ ਤੇ ਸੈਰ ਕਰਨਾ ਜਿਹੜਾ ਉਹ ਸਹੀ ਨਹੀਂ ਸੀ ਔਰ ਉਹਨਾਂ ਦੀ ਮਜਬੂਰੀ ਸੀ। ਔਰ ਤੁਰਦੇ ਤੇ ਕਿੱਥੇ ਤੁਰਦੇ, ਜੇ ਉੱਥੋਂ ਕਿਤੇ ਢਾਬੇ ਤੇ ਜਾਣਾ ਜਾਂ ਕਿਸੇ ਦੁਕਾਨ ਤੇ ਜਾਣਾ ਤੇ ਉਹ ਸੜਕ ਤੇ ਹੀ ਜਾਣਾ, ਕਿਉਂਕਿ ਸਾਡੇ ਸਾਈਡ ਵਾਕਸ ਹੈ ਨਹੀਂ।
ਸੋ ਮੇਨ ਹਾਈਵੇਜ਼ ਦੇ ਉੱਤੇ ਵੀ ਸਾਡੇ ਇੰਡੀਆ ਦੇ ਵਿੱਚ ਲੋਕੀ ਤੁਰਦੇ ਆ, ਸਾਈਕਲ ਚਲਾਉਂਦੇ ਆ, ਸੋ ਉਹਨਾਂ ਵਾਸਤੇ ਸਾਈਡ ਵਾਕ ਜਾਂ ਸਾਈਕਲ ਟਰੈਕ ਜਿਹੜੇ ਆ, ਉਹ ਬਣਨੇ ਬਹੁਤ ਜ਼ਰੂਰੀ ਆ। ਸਪੀਡ ਕੈਮਰਾ ਹੋਰ ਹੋਣੇ ਚਾਹੀਦੇ ਆ। ਠੀਕ ਹੈ, ਇਸ ਕੇਸ ਦੇ ਵਿੱਚ ਸੀਸੀਟੀਵੀ ਕੈਮਰਾ ਦੇ ਆਧਾਰ ਦੇ ਉੱਤੇ ਜਾਂ ਜਿਹੜੇ ਉਹ ਫੋਰਚੂਨਰ ਦੀ ਲਾਈਟ ਟੁੱਟ ਗਈ, ਉਹਦੇ ਆਧਾਰ ਦੇ ਉੱਤੇ ਬੰਦਾ ਫੜਿਆ ਗਿਆ ਵਾ। ਅਸੀਂ ਆਸ ਕਰਦੇ ਹਾਂ ਕਿ ਸਹੀ ਬੰਦਾ ਫੜਿਆ ਹੋਇਆ ਵਾ, ਲੇਕਿਨ ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗਣੇ ਚਾਹੀਦੇ ਆ ਤਾਂ ਕਿ ਜੇ ਕੋਈ ਅਣਗਹਿਲੀ ਕਰਦਾ ਵਾ ਤਾਂ ਉਹਦਾ ਪਤਾ ਲੱਗ ਸਕੇ। ਹਿੱਟ ਐਂਡ ਰਨ ਬਹੁਤ ਅਫਸੋਸਨਾਕ ਗੱਲ ਆ ਕਿ ਜੇ ਐਕਸੀਡੈਂਟ ਹੋ ਹੀ ਗਿਆ ਤੇ ਕੋਸ਼ਿਸ਼ ਕਰਨੀ ਚਾਹੀਦੀ ਬੰਦੇ ਨੂੰ ਲੈ ਕੇ ਤੇ ਹਸਪਤਾਲ ਲੈ ਕੇ ਜਾਈਏ, ਪਰ ਉੱਥੇ ਫਿਰ ਲੋਕਾਂ ਨੂੰ ਡਰ ਲੱਗਦਾ ਵੀ ਉੱਥੇ ਕੁੱਟ-ਕੁੱਟ ਕੇ ਨਾ ਕੋਈ ਮਾਰ ਦੇਵੇ। ਸੋ ਮੌਬ ਵਾਇਲੈਂਸ ਦੇ ਖਿਲਾਫ ਇੱਕ ਸੈਪਰੇਟ ਕਾਨੂੰਨ ਬਣਨਾ ਚਾਹੀਦਾ ਵਾ, ਲੇਕਿਨ ਹਿੱਟ ਐਂਡ ਰਨ ਕਾਨੂੰਨ ਹੈ। ਬੀਐਨਐਸ ਜਿਹੜਾ ਨਵਾਂ ਕਾਨੂੰਨ ਬਣਿਆ ਆਈਪੀਸੀ ਦੇ ਆਧਾਰ ਦੇ ਉੱਤੇ ਦੀ ਥਾਂ ਦੇ ਉੱਤੇ, ਉਹਦੇ ਚ ਅੱਗੇ ਦੋ ਸਾਲ ਸਜ਼ਾ ਹੁੰਦੀ ਸੀ। ਹੁਣ ਜੇ ਕੋਈ ਐਕਸੀਡੈਂਟ ਹੁੰਦਾ ਵਾ ਜਿਹਦੇ ਚ ਮੌਤ ਹੋ ਜਾਂਦੀ ਆ ਹਿੱਟ ਐਂਡ ਰਨ ਕੇਸ ਦੇ ਵਿੱਚ, ਜੇ ਬੰਦਾ ਹਸਪਤਾਲ ਆਪ ਬੰਦੇ ਨੂੰ ਲੈ ਕੇ ਜਾਂਦਾ ਜਾਂ ਆਪਣੀ ਜੋ ਉਹਨੇ ਕੀਤਾ ਉਹਨੂੰ ਰਿਪੋਰਟ ਕਰਦਾ, ਤੇ ਵੱਧ ਤੋਂ ਵੱਧ ਸਜ਼ਾ ਪੰਜ ਸਾਲ ਹੈ, ਨਾਲ ਜੁਰਮਾਨਾ ਵੀ ਹੈ। ਲੇਕਿਨ ਹਿੱਟ ਐਂਡ ਰਨ ਕੇਸ ਦੇ ਵਿੱਚ ਫਰਾਰ ਹੋ ਜਾਂਦਾ ਬੰਦਾ ਤੇ ਬਾਅਦ ਜੋ ਡਰਾਈਵਰ ਫੜਿਆ ਜਾਂਦਾ, ਉਹਦੀ ਸਜ਼ਾ ਦਸ ਸਾਲ ਵੀ ਹੋ ਸਕਦੀ ਹੈ। ਸਜ਼ਾ ਠੀਕ ਹੈ, ਬਹੁਤ ਬਾਹਰਲੇ ਮੁਲਕਾਂ 'ਚ ਵੀ ਇੰਨੀ ਇੰਨੀ ਸਜ਼ਾ ਹੀ ਆ। ਆਪਣੇ ਉੱਥੇ ਦਸ ਲੱਖ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਤੇ ਨਾਲ ਦਸ ਲੱਖ ਦੀ ਦਸ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਅਮਰੀਕਾ 'ਚ ਵੀ ਇਹੋ ਜਿਹਾ ਹੀ ਹੈ, ਹਾਲਾਂਕਿ ਕਈ ਥਾਵਾਂ ਦੇ ਉੱਤੇ ਸਪੈਸੀਫਿਕ ਕੇਸਿਸ ਵੀ ਜੇ ਕੋਈ ਬਹੁਤ ਅਣਗਹਿਲੀ ਨਾਲ ਗੱਡੀ ਚਲਾਉਂਦਾ, ਸ਼ਰਾਬ ਵੀ ਪੀਤੀ ਆ, ਉਹ ਉਹਨੂੰ ਤੀਹ ਸਾਲ ਤੱਕ ਵੀ ਸਜ਼ਾ ਮੈਂ ਸੁਣਿਆ ਫਲੋਰੀਡਾ ਵਗੈਰਾ 'ਚ ਹੋ ਸਕਦੀ ਹੈ। ਸੋ ਇੱਕ ਹੋਰ ਲਾਸਟ ਗੱਲ ਇਹ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਐਨ ਆਰ ਆਈ ਇੰਡੀਆ ਜਾ ਕੇ ਗੱਡੀ ਚਲਾਉਂਦੇ ਆ ਜਾਂ ਇੰਡੀਆ ਤੋਂ ਕੋਈ ਬਾਹਰਲੇ ਮੁਲਕਾਂ 'ਚ ਗੱਡੀ ਚਲਾਉਂਦਾ, ਤੇ ਉੱਥੋਂ ਦੇ ਦੁਬਾਰਾ ਉਹਦਾ ਲਾਇਸੈਂਸ ਰੀਨਿਊ ਹੋਣਾ ਚਾਹੀਦਾ, ਕਿਉਂਕਿ ਇੱਥੇ ਰਾਈਟ ਹੈਂਡ ਡਰਾਈਵ ਹੈ, ਸਾਡੇ ਲੈਫਟ ਹੈਂਡ ਡਰਾਈਵ ਹੈ, ਉਹਦਾ ਵੀ ਬਹੁਤ ਫਰਕ ਹੈ। ਇੱਥੇ ਰੂਲਸ ਰੈਗੂਲੇਸ਼ਨ ਬਣੀਆਂ, ਇੰਡੀਆ 'ਚ ਰੂਲਸ ਰੈਗੂਲੇਸ਼ਨ ਨਹੀਂ ਆ। ਸੋ ਇਸ ਕਰਕੇ ਐਨ ਆਰ ਆਈਜ਼ ਨੂੰ ਵੈਸੇ ਤੇ ਗੱਡੀ ਚਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ, ਅਨਲੈਸ ਉਹ ਸ਼ਾਰਟ ਇੱਕ ਦੋ ਦਿਨ ਦੇ ਜਾਂ ਦੋ ਚਾਰ ਕਲਾਸਾਂ ਲੈ ਲੈਣ ਲੋਕਲ ਡਰਾਈਵਿੰਗ ਕੰਡੀਸ਼ਨਸ ਬਾਰੇ। ਸੋ ਸਾਨੂੰ ਚੰਗੀ ਗੱਲ ਹੈ ਕਿ ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਨੇ ਬਣਾਈ ਆ, ਸ਼ਲਾਘਾਯੋਗ ਆ, ਲੇਕਿਨ ਉਹਨਾਂ ਨੂੰ ਉਹਦੇ ਨਾਲ ਨਾਲ ਨਿਯਮਾਂ ਨੂੰ ਵੀ ਅਪਡੇਟ ਕਰਨਾ ਚਾਹੀਦਾ।